ਅਮਰੀਕਾ ਤੇ ਯੂਰਪ ਦੀ ਜ਼ਿੰਦਗੀ ਦੇ ਵਿੱਚ ਬੜਾ ਹੀ ਵੱਡਾ ਅੰਤਰ ਹੈ। ਯੂਰਪ ਦੀ ਜ਼ਿੰਦਗੀ ਵੇਖ ਕੇ ਇਹ ਫੀਲ ਹੋਇਆ ਕਿ ਜ਼ਿੰਦਗੀ ਦੇ ਵਿੱਚ ਠਰਮਾ, ਜੀਵਨ ਦੇ ਵਿੱਚ ਕੰਮ ਤੋਂ ਇਲਾਵਾ ਵੀ ਕੋਈ ਚੀਜ਼ਾਂ ਹੈਗੀਆਂ ਨੇ। ਉੱਥੇ ਆ ਕੇ ਇਹ ਚੀਜ਼ ਦੀ ਫੀਲਿੰਗ ਹੋਈ ਕਿ ਹਾਂ, ਤੁਹਾਡੀ ਉੱਥੇ ਕੇਅਰ ਕੀਤੀ ਜਾਂਦੀ ਹੈ। ਜਿਵੇਂ ਕਿ ਇਹ ਗੱਲ ਕਰਨਾ ਚਾਹੁੰਦਾ ਕਿ ਯੂਰਪ ਦੇ ਲੋਕੀ ਜ਼ਿਆਦਾਤਰ ਜੀਂਦੇ ਆ, ਫਿਰ ਕੰਮ ਕਰਦੇ ਆ ਥੋੜ੍ਹਾ ਜਿਹਾ, ਫਿਰ ਜੀਂਦੇ ਆ। ਜੇ
ਮਤਲਬ ਕਹਿਣ ਦਾ ਭਾਵ ਤੁਹਾਡੀ ਗੱਲ ਰੋਕਦੀ ਕਿ ਆਪਣੇ ਵਾਸਤੇ ਉਹਨਾਂ ਕੋਲੋਂ ਵਕਤ ਹੈਗਾ, ਆਪਣੇ ਵਾਸਤੇ ਉਹ ਟਾਈਮ ਕੱਢਦੇ ਨੇ।
ਜੀ ਵਕਤ ਹੈਗਾ, ਵਕਤ ਬਿਲਕੁਲ
ਇਹ ਨਹੀਂ ਹੈ ਕਿ ਸਿਰਫ ਆਪਾਂ ਜਿਵੇਂ ਇੱਥੇ ਕਹੀਏ ਕਿ ਅਮਰੀਕਾ ਵਿੱਚ ਜਾਂ ਕੈਨੇਡਾ ਵਿੱਚ ਕਹਿ ਦਈਏ ਕਿ ਵਰਕ ਕਲਚਰ ਆ, ਲੋਕਾਂ ਨੂੰ ਕੰਮ ਜ਼ਿਆਦਾ ਕਰਨਾ ਪੈਂਦਾ ਤੇ ਆਪਣੀ ਜਿਹੜੀ ਕਵਾਂ ਕਿ ਜ਼ਿੰਦਗੀ ਜਿਊਣੀ ਭੁੱਲ ਜਾਂਦੇ ਨੇ ਲੋਕ।
ਜੀ ਜੀ।
ਜੀ।
ਸੋ ਗੁਰਜੀਤ ਸਿੰਘ ਜੀ, ਇਹ ਮੈਂ ਗੱਲ ਇੱਥੇ ਨਹੀਂ ਰੋਕਾਂਗਾ ਕਿ ਉੱਥੇ ਉਹਨਾਂ ਦੇਸ਼ਾਂ 'ਚ ਟੈਕਸ ਨਹੀਂ ਆ, ਉਹਨਾਂ ਦੇਸ਼ਾਂ ਦੇ ਵਿੱਚ ਮਹਿੰਗਾਈ ਨਹੀਂ ਆ, ਉਹਨਾਂ ਦੇਸ਼ਾਂ ਦੇ ਵਿੱਚ ਜਿਹੜੀਆਂ ਆਮ ਤੌਰ 'ਤੇ ਮਟੀਰੀਅਲਿਸਟਿਕ ਚੀਜ਼ਾਂ ਨੇ ਜੋ ਅਮਰੀਕਾ ਵਰਗੇ, ਕੈਨੇਡਾ ਵਰਗੇ ਦੇਸ਼ਾਂ 'ਚ ਅਵੇਲੇਬਲ ਨੇ, ਉਹ ਉੱਥੇ ਬਹੁਤ ਲਿਮਟਿਡ ਨੇ, ਪਰ ਹੈ ਨੇ। ਪਰ ਉਹਨਾਂ ਚੀਜ਼ਾਂ ਨੂੰ ਪਾਉਣਾ ਓਨਾ ਹੀ ਔਖਾ ਵੀ ਆ ਉੱਥੇ।